ਕਿਹੜੀ ਦਵਾਈ ਹੈ ਜਿਹਨਾਂ ਨਾਲ ਤੁਸੀਂ ਦਾਅਵਾ ਕਰਦੇ ਹੋ ਕਿ ਚਿੱਟਾ ਮੋਤੀਆ ਹੋਵੇ, ਦੂਜੇ ਆਪਰੇਸ਼ਨ ਵੀ ਨਹੀਂ ਹੁੰਦੇ ਤੇ ਐਨਕ ਵੀ ਉਤਰ ਜਾਂਦੀ ਹੈ ਤੁਹਾਡੀ ਦਵਾਈ ਨਾਲ?
ਕਿਸੇ ਦਾ ਚਿੱਟਾ ਮੋਤੀਆ ਹੋਵੇ, ਕਾਲਾ ਮੋਤੀਆ ਹੋਵੇ, ਧੁੰਦਲਾਪਨ, ਕਿਸੇ ਦੇ ਐਨਕ ਲੱਗੀ ਹੋਵੇ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਐਡੇ 3-3 4-4 ਨੰਬਰ ਦੀਆਂ ਐਨਕਾਂ ਲੱਗੀਆਂ, ਤਾਂ ਉਹ ਉਹਨਾਂ ਦਾ ਅਸੀਂ ਇਸ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਜਾਂਦਾ। ਜਿਹਨੇ ਇਹ ਦਵਾਈ ਪਾ ਲਈ, ਉਹ ਮਤਲਬ ਹਫ਼ਤੇ ਕੁ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਜਾਂਦਾ ਵੀ ਮੈਨੂੰ ਪਹਿਲਾਂ ਨਾਲੋਂ ਸਾਫ਼ ਦਿਸਣ ਲੱਗ ਗਿਆ। ਡਾਕਟਰ ਕਹਿੰਦੇ ਹੁਣ ਵੀ ਆਪਰੇਸ਼ਨ ਹੋਊਗਾ, ਪਰ ਆਹ ਪਾਉਣੀ ਸ਼ੁਰੂ ਕਰ ਦੇਵੇ, ਨਾ ਚਿੱਟਾ ਮੋਤੀਆ ਨਾ ਕਾਲਾ ਮੋਤੀਆ, ਕੁਛ ਵੀ ਨਹੀਂ ਰਹਿੰਦਾ ਤੇ ਅੱਖਾਂ ਦਾ ਧੁੰਦਲਾਪਨ, ਜਾਲਾ ਸਭ ਠੀਕ ਹੋ ਜਾਂਦਾ, ਐਨਕ ਉਤਰ ਜਾਂਦੀ ਆ। ਮੋਟੇ ਤੋਂ ਮੋਟੇ ਸ਼ੀਸ਼ੇ ਲੱਗੇ ਹੋਣ 3-3 4-4 5-5 ਨੰਬਰ ਦੇ, ਉਹ ਠੀਕ ਹੋ ਜਾਂਦੇ।
ਕਿਸੇ ਦੇ ਐਨਕ ਲੱਗੀ ਹੋਈ ਹੈ, ਕਿੰਨੇ ਕੁ ਦਿਨ ਦਵਾਈ ਪਾਉਣ ਨਾਲ ਐਨਕ ਉਤਰ ਜਾਂਦੀ ਹੈ?
ਇਹ ਦੇਖੋ ਜੀ, ਇਹ ਦਵਾਈ ਆ ਜਿਹੜੀ, ਇਹ ਵੱਧ ਤੋਂ ਵੱਧ 2-3 ਮਹੀਨੇ ਪਾਓ ਤਾਂ ਬਿਲਕੁਲ ਠੀਕ ਹੋ ਜਾਂਦਾ, ਐਨਕ ਵੀ ਉਤਰ ਜਾਂਦੀ ਆ। ਪਰ ਜਿਹੜਾ ਇਹਦਾ ਰਿਜ਼ਲਟ ਆ, ਉਹ ਰਿਜ਼ਲਟ ਹਫ਼ਤੇ ਬਾਅਦ ਦਿਖਣਾ ਸ਼ੁਰੂ ਹੋ ਜਾਂਦਾ। ਅਸੀਂ ਹਰ ਐਤਵਾਰ ਮਤਲਬ 50 ਤੋਂ 100 ਬੰਦਿਆਂ ਨੂੰ ਇਹ ਦਵਾਈ ਅਸੀਂ ਫ੍ਰੀ ਵੰਡਦੇ, ਸਿਰਫ ਐਤਵਾਰ।
ਪੁਰਾਣੇ ਜ਼ਮਾਨੇ ਦੇ ਵਿੱਚ ਕਿਹਾ ਜਾਂਦਾ ਸੀ ਕਿ ਦੰਦ ਗਏ ਸਵਾਦ ਗਿਆ ਤੇ ਅੱਖਾਂ ਗਈਆਂ ਜਹਾਨ ਗਿਆ। ਤੇ ਦੇਖਦੇ ਹੁੰਦੇ ਸੀ ਪੁਰਾਣੇ ਬਜ਼ੁਰਗ ਦੱਸਦੇ ਆ, ਬਹੁਤ ਕਿਸੇ ਇੱਕ ਅੱਧੇ ਵਿਅਕਤੀ ਦੇ ਐਨਕ ਲੱਗੀ ਹੁੰਦੀ ਸੀ, ਜਾਂ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਸੀ, 80 ਸਾਲ ਦਾ, 90 ਸਾਲ ਦਾ ਹੋ ਜਾਂਦਾ ਸੀ, ਤਾਂ ਜਾ ਕੇ ਐਨਕ ਲੱਗਦੀ ਸੀ। ਪਰ ਅੱਜ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਹਰ ਦੂਜੇ ਵਿਅਕਤੀ ਦੇ ਤਕਰੀਬਨ ਐਨਕ ਲੱਗੀ ਹੁੰਦੀ ਹੈ। ਜੇ ਕਿਸੇ ਦੇ ਦੂਰ ਦੀ ਨਿਗਾਹ ਦੀ ਨਹੀਂ ਲੱਗੀ ਤਾਂ ਨੇੜੇ ਦੀ ਤਾਂ ਲੱਗੀ ਹੁੰਦੀ ਹੈ। ਪਰ ਅੱਜ ਅਸੀਂ ਗੁਰੂ ਅਸ਼ੀਸ਼ ਆਯੁਰਵੈਦਾ ਤੇ ਪਹੁੰਚੇ ਹਾਂ, ਜਿਨ੍ਹਾਂ ਕੋਲ ਅੱਖਾਂ ਦੀ ਦਵਾਈ ਹੈ, ਜਿਹੜੇ ਦਾਅਵਾ ਕਰਦੇ ਆ ਕਿ ਜਿਹੜੇ ਆਪਰੇਸ਼ਨ ਹੋਣੇ ਆ ਉਹਨਾਂ ਤੋਂ ਵੀ ਬੰਦੇ ਨੂੰ ਨਿਜਾਤ ਮਿਲ ਜਾਂਦੀ ਹੈ ਤੇ ਬਹੁਤੇ ਲੋਕਾਂ ਦੀ ਐਨਕਾਂ ਵੀ ਉਤਰ ਜਾਂਦੀਆਂ ਨੇ। ਸਾਡੇ ਨਾਲ ਇੰਦਰਜੀਤ ਸਿੰਘ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਹੜੀ ਦਵਾਈ ਹੈ ਜਿਹਨਾਂ ਨਾਲ ਤੁਸੀਂ ਦਾਅਵਾ ਕਰਦੇ ਹੋ ਕਿ ਚਿੱਟਾ ਮੋਤੀਆ ਹੋਵੇ, ਦੂਜੇ ਆਪਰੇਸ਼ਨ ਵੀ ਨਹੀਂ ਹੁੰਦੇ ਤੇ ਐਨਕ ਵੀ ਉਤਰ ਜਾਂਦੀ ਹੈ ਤੁਹਾਡੀ ਦਵਾਈ ਨਾਲ?
ਇਹ ਸਾਡੀ ਅੱਖਾਂ ਦੀ ਦਵਾਈ ਹੈ ਜੀ, ਇਹ ਅਸੀਂ ਆਪ ਖੁਦ ਤਿਆਰ ਕਰਵਾਈ ਆ। ਇਹ ਕਿਸੇ ਦਾ ਚਿੱਟਾ ਮੋਤੀਆ ਹੋਵੇ, ਕਾਲਾ ਮੋਤੀਆ ਹੋਵੇ, ਧੁੰਦਲਾਪਨ, ਕਿਸੇ ਦੇ ਐਨਕ ਲੱਗੀ ਹੋਵੇ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਐਡੇ 3-3 4-4 ਨੰਬਰ ਦੀਆਂ ਐਨਕਾਂ ਲੱਗੀਆਂ, ਤਾਂ ਉਹ ਉਹਨਾਂ ਦਾ ਅਸੀਂ ਇਸ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਜਾਂਦੀਆਂ ਨੇ ਅੱਖਾਂ।
ਜਿਵੇਂ ਬਹੁਤ ਸਾਰੇ ਜਿਹੜੇ ਅੱਜ ਦੇ ਜਿਹੜੇ ਬੱਚੇ ਆ, ਉਹਨਾਂ ਨੇ ਨੌਕਰੀ ਲਈ ਜਾਂ ਹੋਰ ਟੈਸਟ ਦੇਣ ਜਾਣਾ ਹੁੰਦਾ ਹੈ ਨਾ, ਉੱਥੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਨਿਗਾਹ ਦਾ ਹੁੰਦਾ, ਤਾਂ ਉੱਥੇ ਉਹਨਾਂ ਨੂੰ ਬੜੀ ਪ੍ਰੋਬਲਮ ਹੁੰਦੀ ਹੈ। ਉਹਨਾਂ ਲਈ ਦਵਾਈ ਤੁਹਾਡੀ ਕਿਵੇਂ ਹੈ?
ਅਸੀਂ ਬਹੁਤ, ਇਹ ਸਾਡੀ ਦਵਾਈ ਹੈ ਨਾ, ਇਹ ਵੀ ਸਾਡੀ ਦਵਾਈ ਵਿਦੇਸ਼ਾਂ 'ਚ ਜਾਣ ਲੱਗ ਗਈ, ਇੰਡੀਆ 'ਚ ਤਾਂ ਹੈ ਹੀ ਆ। ਜਿਹਨੇ ਇਹ ਦਵਾਈ ਪਾ ਲਈ, ਉਹ ਮਤਲਬ ਹਫ਼ਤੇ ਕੁ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਜਾਂਦਾ ਵੀ ਮੈਨੂੰ ਪਹਿਲਾਂ ਨਾਲੋਂ ਸਾਫ਼ ਦਿਸਣ ਲੱਗ ਗਿਆ। ਇਹ ਹੁਣ ਜਿਵੇਂ ਕੋਈ ਘੱਟਾ ਮਿੱਟੀ ਨਾਲ ਅੱਖਾਂ ਖਰਾਬ ਹੁੰਦੀਆਂ, ਜਾਂ ਅੱਜ ਕੱਲ੍ਹ ਬੱਚੇ ਆ ਮੰਨ ਲਓ ਜਾਂ ਸਿਆਣੇ ਵੀ ਬਹੁਤ ਜ਼ਿਆਦਾ ਮੋਬਾਈਲ ਦੇਖਦੇ ਆ। ਬਹੁਤ ਜ਼ਿਆਦਾ ਮੋਬਾਈਲ ਦੇਖਣ ਨਾਲ ਕੀ ਆ, ਸਿੱਧਾ ਅਸਰ ਅੱਖਾਂ ਤੇ ਪੈਂਦਾ, ਤੇ ਉਹ ਹੁਣ ਬੱਚੇ ਹਟਦੇ ਨਹੀਂ ਜਾਂ ਸਿਆਣੇ ਵੀ ਨਹੀਂ ਹਟਦੇ। ਤਾਂ ਫਿਰ ਅਸੀਂ ਉਹਦਾ ਹੱਲ ਕੱਢਿਆ ਵੀ ਚਲੋ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਮੋਬਾਈਲ ਵੀ ਦੇਖ ਲਓ, ਪਰ ਆਹ ਦਵਾਈ ਪਾਈ ਜਾਓ, ਇਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਅੱਖਾਂ ਦੀ ਕਿਸੇ ਵੀ ਤਰ੍ਹਾਂ ਦੀ, ਡਾਕਟਰ ਕਹਿੰਦੇ ਹੁਣ ਵੀ ਆਪਰੇਸ਼ਨ ਹੋਊਗਾ, ਪਰ ਆਹ ਪਾਉਣੀ ਸ਼ੁਰੂ ਕਰ ਦੇਵੇ, ਨਾ ਚਿੱਟਾ ਮੋਤੀਆ ਨਾ ਕਾਲਾ ਮੋਤੀਆ, ਕੁਛ ਵੀ ਨਹੀਂ ਰਹਿੰਦਾ, ਤੇ ਅੱਖਾਂ ਦਾ ਧੁੰਦਲਾਪਨ, ਜਾਲਾ ਸਭ ਠੀਕ ਹੋ ਜਾਂਦਾ, ਐਨਕ ਉਤਰ ਜਾਂਦੀ ਆ, ਮੋਟੇ ਤੋਂ ਮੋਟੇ ਸ਼ੀਸ਼ੇ ਲੱਗੇ ਹੋਣ 3-3 4-4 5-5 ਨੰਬਰ ਦੇ, ਉਹ ਠੀਕ ਹੋ ਜਾਂਦੇ ਆ।
ਇਹ ਕਿੰਨੇ ਕੁ ਦਿਨਾਂ ਦਾ ਕੋਰਸ ਹੁੰਦਾ? ਮੰਨ ਲਓ ਕਿਸੇ ਦੇ ਐਨਕ ਲੱਗੀ ਹੋਈ ਹੈ, ਕਿੰਨੇ ਕੁ ਦਿਨ ਦਵਾਈ ਪਾਉਣ ਨਾਲ ਐਨਕ ਉਤਰ ਜਾਂਦੀ ਹੈ?
ਇਹ ਦੇਖੋ ਜੀ, ਇਹ ਦਵਾਈ ਆ ਜਿਹੜੀ, ਇਹ ਵੱਧ ਤੋਂ ਵੱਧ 2-3 ਮਹੀਨੇ ਪਾਓ ਤਾਂ ਬਿਲਕੁਲ ਠੀਕ ਹੋ ਜਾਂਦਾ, ਐਨਕ ਵੀ ਉਤਰ ਜਾਂਦੀ ਆ। ਪਰ ਜਿਹੜਾ ਇਹਦਾ ਰਿਜ਼ਲਟ ਆ, ਉਹ ਰਿਜ਼ਲਟ ਹਫ਼ਤੇ ਬਾਅਦ ਦਿਖਣਾ ਸ਼ੁਰੂ ਹੋ ਜਾਂਦਾ। ਬੰਦੇ ਨੂੰ ਮਹਿਸੂਸ ਹੁੰਦਾ ਵੀ ਮੈਨੂੰ ਯਾਰ ਅੱਗੇ ਨਾਲੋਂ ਵੱਧ ਦਿਖਣ ਲੱਗ ਪਿਆ। ਜਿਵੇਂ ਇੰਨੀ ਦੂਰ ਤੋਂ, ਜਿਵੇਂ ਲਾ ਲਓ ਕੁਛ ਦੂਰ ਤੋਂ ਟੀਵੀ ਸਾਫ਼ ਨਹੀਂ ਸੀ ਦਿਸਦਾ, ਤੇ ਉਹ ਹੁਣ ਉਹ ਅੱਖਰ ਪੜ੍ਹਨੇ ਸ਼ੁਰੂ ਹੋ ਗਏ। ਜਾਂ 20-50 ਮੀਟਰ ਦੀ, 100 ਮੀਟਰ ਤੋਂ ਕੁਛ ਦਿਖਦਾ ਨਹੀਂ ਸੀਗਾ, ਉੱਥੋਂ ਦਿਸਣਾ ਸ਼ੁਰੂ ਹੋ ਜਾਊਗਾ। ਇਹ ਦਵਾਈ ਬੋਲੂਗੀ ਜੀ, ਇਹ ਦਵਾਈ ਆਪਣੇ ਆਪ ਅੱਖਾਂ ਨੂੰ ਦੱਸੂਗੀ ਵੀ ਤੇਰੀਆਂ ਅੱਖਾਂ ਠੀਕ ਹੋਣੀਆਂ ਸ਼ੁਰੂ ਹੋ ਗਈਆਂ।
ਇਹ ਕੀਮਤ ਕਿੰਨੀ ਕੁ ਹੈ ਇਸ ਦਵਾਈ ਦੀ?
ਇਹ ਸਿਰਫ 100 ਰੁਪਏ ਦੀ ਹੈ ਸ਼ੀਸ਼ੀ। ਇਹ 100 ਰੁਪਏ ਦੀ ਸਿਰਫ ਸ਼ੀਸ਼ੀ ਆ। ਅਸੀਂ ਹਰ ਐਤਵਾਰ ਮਤਲਬ 50 ਤੋਂ 100 ਬੰਦਿਆਂ ਨੂੰ ਇਹ ਦਵਾਈ ਅਸੀਂ ਫ੍ਰੀ ਵੰਡਦੇ। ਸਿਰਫ ਐਤਵਾਰ 50 ਤੋਂ 100 ਬੰਦਿਆਂ ਨੂੰ ਅਸੀਂ ਇਹ ਦਵਾਈ ਫ੍ਰੀ ਵੰਡਦੇ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਦਵਾਈ ਨਾਲ ਦੁਨੀਆ ਬਹੁਤ ਅੱਖਾਂ ਦੀਆਂ ਬਿਮਾਰੀਆਂ ਤੋਂ ਰਾਹਤ ਪਾ ਰਹੀ। ਹਾਂ,
ਤੇ ਤੁਹਾਨੂੰ ਮਿਲਣਾ ਹੋਵੇ ਤਾਂ ਕਿੱਥੇ ਮਿਲੇ? ਇਹ ਆਨਲਾਈਨ ਵੀ ਭੇਜ ਦਿੰਦੇ ਹੋ ਜਾਂ ਇੱਥੇ ਆਉਣਾ ਹੀ ਪਊਗਾ?
ਇਹ ਅਸੀਂ ਆਨਲਾਈਨ ਵੀ ਭੇਜ ਦਿੰਦੇ ਆ ਜੀ, ਤੇ ਥੋੜ੍ਹਾ ਜਿਹਾ ਵੱਡਾ ਆਰਡਰ ਹੋਵੇ ਤਾਂ ਆਨਲਾਈਨ ਭੇਜ ਦਿੰਦੇ ਆ, ਤੇ ਨਹੀਂ ਤਾਂ ਸਾਡਾ ਦਵਾਖਾਨਾ ਹੈਗਾ ਹੀ ਇੱਥੇ ਜੀ, GNE college ਦੇ ਸਾਹਮਣੇ ਰੋਡੇ ਫਾਟਕ, ਰੋਡੇ ਫਾਟਕ ਤੋਂ ਪਹਿਲਾਂ ਸ਼ਿਵ ਦੁਰਗਾ ਮੰਦਿਰ ਆ, ਮੰਦਿਰ ਤੋਂ ਪਹਿਲਾਂ ਅਗਰਵਾਲ ਕੈਮਿਸਟ ਵਾਲੀ ਗਲੀ ਦੇ ਅੰਦਰ ਜਿਹੜਾ ਆਪਣੀ ਕਲੀਨਿਕ ਆ, ਉੱਥੇ ਤੁਸੀਂ ਆ ਕੇ ਲਿਜਾ ਸਕਦੇ ਹੋ। ਮੈਂ ਤਾਂ ਇਹ ਦਰਸ਼ਕਾਂ ਨੂੰ ਕਹੂੰਗਾ, ਸੰਗਤਾਂ ਨੂੰ, ਵੀ ਇਹ ਜਿਹੜੀ ਦਵਾਈ ਆ ਅਸੀਂ ਜਦੋਂ ਫ੍ਰੀ ਵੰਡਦੇ ਆ, ਉਸ ਟਾਈਮ ਲੈ ਕੇ ਜਾਣ ਤੇ ਆਪਣੀ ਅੱਖਾਂ ਬਿਲਕੁਲ ਫ੍ਰੀ 'ਚ ਠੀਕ ਕਰਾਉਣ।
ਇਹ ਸਾਡੇ ਨਾਲ ਬਾਈ ਇੰਦਰਜੀਤ ਸਿੰਘ ਸੀਗੇ, ਜਿਹੜੇ ਕਹਿੰਦੇ ਗੁਰੂ ਅਸ਼ੀਸ਼ ਆਯੁਰਵੈਦਾ ਤੋਂ, ਜਿਹੜੇ ਕਹਿੰਦੇ ਕਿ ਸਿਰਫ 100 ਰੁਪਏ ਦੀ, ਵੈਸੇ ਫ੍ਰੀ ਦੇ ਵਿੱਚ ਕੈਂਪ ਵੀ ਲਾਉਂਦੇ ਆ, ਪਰ ਰੂਟੀਨ ਦੇ ਵਿੱਚ 100 ਰੁਪਏ ਦੀ ਇੱਕ ਦਵਾਈ ਹੈ। ਕਹਿੰਦੇ ਇਹਨਾਂ ਦੀ ਦਵਾਈ ਪਾਉਣ ਦੇ ਨਾਲ 2-3 ਮਹੀਨਿਆਂ ਦੇ ਵਿੱਚ ਜੇ ਕਿਸੇ ਵਿਅਕਤੀ ਦੇ ਅੱਖਾਂ ਐਨਕ ਲੱਗੀ ਹੋਊਗੀ ਤਾਂ ਐਨਕ ਤੱਕ ਉਤਰ ਜੂਗੀ, ਕਿਉਂਕਿ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀਆਂ ਹੋਈਆਂ ਨੇ, ਉਹ ਵੀ ਉਤਰ ਜਾਣਗੀਆਂ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।